ਇਥੇ ਸਿਸਟਮ ਚ ਬੰਦੇ ਸੱਪ ਵਰਗੇ ਆ ਸੱਪ ਵਰਗੇ ਬੰਦੇ ਵੇਖੇ ਕਦੀ ਤੁਹਾਨੂੰ ਰਿਸ਼ਤੇਦਾਰੀ ਚ ਵੀ ਬੰਦੇ ਸੱਪਾਂ ਵਰਗੇ ਮਿਲਣਗੇ ਰਿਸ਼ਤੇਦਾਰੀ ਚ ਵੀ ਆਂਢੀ ਗੁਆਂਢੀ ਵੀ ਸੱਪਾਂ ਵਰਗੇ ਮਿਲਣਗੇ ਲੀਡਰਸ਼ਿਪ ਵੀ ਸੱਪਾਂ ਵਰਗੀ ਹੁੰਦੀ ਆ ਕਿੱਦਾਂ ਉਦਾਹਰਨ ਮੈਂ ਦਿੰਦਾ ਤੁਹਾਡੇ ਵਰਗਾ ਕੋਈ ਬੰਦਾ ਤੁਰਿਆ ਜਾਂਦਾ ਹੈ ਨਾ ਤੇ ਝਾੜੀਆਂ ਚ ਸੱਪ ਅੜਿਆ ਸਾਪ ਨੇ ਰੋਕੇ ਆਖਿਆ ਮੈਨੂੰ ਝਾੜੀਆਂ ਚੋਂ ਕੱਢ ਦੇ ਤੇ ਜਿਹੜਾ ਤਾਂ ਡਰਗਾ ਤੁਰਿਆ ਜਾਂਦਾ ਸੀ ਉਹਦਾ ਦਿਲ ਉਸੇਲੇ ਪਿਗ ਲੱਗਿਆ ਕਈਆਂ ਦਾ ਦਿਲ ਬੜੀ ਛੇਤੀ ਪਿਗਲਦਾ ਖਾਸ ਤੌਰ ਤੇ ਸਾਡੀ ਸਿੱਖ ਕੌਮ ਦਾ ਜਿੰਨੀ ਛੇਤੀ ਆ ਪਿਗਲ ਤੇ ਅਗਲੇ ਡਾਂਗ ਵੀ ਖਾਣੂ ਖਿਲਾਰ ਕੇ ਉਹ ਨਹੀਂ ਮਾਰਦੇ ਆ ਉਹ ਨਹੀਂ ਡਾਂਗ ਫਿਰਦੀ ਸਾਨੂੰ ਪਰ ਸਾਡਾ ਸੁਭਾਅ ਆ ਕੀ ਕਰੀਏ ਕਹਿੰਦੇ ਉਸ ਬੰਦੇ ਨੇ ਸੱਪ ਝਾੜੀਆਂ ਚੋਂ ਕੱਢ ਦਿੱਤਾ ਉਹ ਕੱਢਤਾ ਨਾ ਤੇ ਸੱਪ ਨੇ ਫੰਨ ਖਿਲਾਰ ਲਈ ਕਹਿੰਦਾ ਮੈਂ ਤੇ ਮੇਤਰਾ ਡੰਗ ਮਾਰਨਾ ਤੈਨੂੰ ਬੰਦਾ ਕਹਿੰਦਾ ਹੱਦ ਹੋ ਗਈ ਆ ਮੈਂ ਤੈਨੂੰ ਝਾੜੀਆਂ ਚੋਂ ਕੱਢਿਆ ਤੂੰ ਮੈਨੂੰ ਡੰਗ ਮਾਰਨਾ ਉਹ ਨੇਕੀ ਕਰ ਧੰਨਵਾਦ ਕਰੀਦਾ ਤੂੰ ਨੇਕੀ ਕਰ ਖੂਚ ਪਾਈ ਜਾਣਾ ਸੱਪ ਕਹਿੰਦਾ ਜੋ ਮਰਜੀ ਕਹਿ ਮੈਂ ਡੰਗ ਮਾਰਨਾ ਹੀ ਮਾਰਨਾ ਬੰਦਾ ਕਹਿੰਦਾ ਡੰਗ ਮਾਰ ਲਵੀ ਪਰ ਕਿਸੇ ਨੂੰ ਪੁੱਛ ਲਈਏ ਮੜਾ ਜਾ ਕਹਿੰਦਾ ਪੁੱਛ ਲਾ ਉਥੇ ਗਾਂ ਤੁਰੀ ਆਉਂਦੀ ਹੈ ਬੰਦੇ ਨੇ ਗਾਂ ਨੂੰ ਆਵਾਜ਼ ਮਾਰੀ ਪਿਆਰ ਦੱਸ ਵੀ ਨੇਕੀ ਕਰੀਏ ਤੇ ਧੰਨਵਾਦ ਕਰੀਦਾ ਕਿ ਨੇਕੀ ਕਰੀਏ ਖੂਚ ਪਾਈਦੀ ਆ ਗਾਂ ਕਹਿੰਦੀ ਵੀ ਬੰਦਾ ਤੇ ਧੰਨਵਾਦ ਹੀ ਆ ਪਰ ਇੱਥੇ ਕੋਈ ਹੈ ਨਹੀਂ ਉਹ ਕਿਸੇ ਦਾ ਬੰਦਾ ਕਹਿੰਦਾ ਕਿਦਾਂ ਕਹਿੰਦੀ ਜਿੱਨਾ ਚਿਰ ਮੈਂ ਦੁੱਧ ਦਿੰਦੀ ਰਹੀ ਨਾ ਉਹਨਾ ਚਿਰ ਤੇ ਪਠਾ ਦੱਥਾ ਮਿਲਦਾ ਰਿਆ ਟਾਈਮ ਨਾ ਤੇ ਜਦੋਂ ਦੁੱਧ ਦੇਣੋਂ ਹਟ ਗਈ ਮੁੜ ਕੇ ਕਿਤੇ ਔਹ ਮੋਟਰਸਾਈਕਲ 'ਚ ਵਜਣ ਡਈਆਂ ਤੇ ਕਿਤੇ ਔਹ ਗੱਡੀ 'ਚ ਵਜਣ ਡਈਆਂ ਤੇ ਕਿਤੇ ਰੇੜੀ ਵਾਲੇ 'ਚ ਵਜਣ ਡਈਆਂ ਕਹਿੰਦੇ ਮੈਨੂੰ ਗਊ ਮਾਤਾ ਉਦਾਂ ਮਦੀ ਵੀ ਜਿੱ ਨਜ਼ਰ ਮੈਂ ਦੁੱਧ ਦੁੱਤਾ ਨਾ ਉਹ ਨਜ਼ਰ ਲੋਕਾਂ ਘਰ ਰੱਖਿਆ ਮੁੜ ਕੇ ਨਹੀਂ ਰੱਖਿਆ ਇੱਥੇ ਹੈਗਾ ਨੇਕੀ ਕਰ ਖੂਪ ਆ ਸੱਪ ਕਹਿੰਦਾ ਹੁਣ ਡੰਗ ਵੱਜੂ ਬੰਦਾ ਕਹਿੰਦਾ ਇਦਾਂ ਕਰ ਪੀ ਡੰਗ ਮਾਰ ਲਈ ਪਰ ਇੱਕ ਥਾਂ ਤੋਂ ਹੋਰ ਪੁੱਛ ਲਈਏ ਉਥੇ ਖੋਤਾ ਆ ਗਿਆ ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਕੇ ਆਖਿਆ ਮਿੱਤਰਾ ਤੂੰ ਦੱਸ ਕਿ ਨੇਕੀ ਕਰੀਏ ਧੰਨਵਾਦ ਕਰੀਦਾ ਕਿ ਨੇਕੀ ਕਰਨ ਵਾਲੇ ਨੂੰ ਡੰਗ ਮਾਰੀਦਾ ਖੋਤਾ ਕਹਿੰਦਾ ਕੰਮ ਤੇ ਦੁਨੀਆ ਦਾ ਇਹੋ ਹੀ ਆ ਵੀ ਜਿੰਨਾ ਚਿਰ ਕੰਮ ਆਉ ਨਾਲ ਆ ਤੁਹਾਡੇ ਮੁੜਕੇ ਨੇ ਕੋਈ ਪੁੱਛਦਾ ਮੈਂ ਕਮਿਹਾਰਾਂ ਕਰ ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਬੜਾ ਚੰਗਾ ਹਾਂ ਜਦੋਂ ਬੁੱਢਾ ਹੋ ਗਿਆ ਤਾਂ ਅਗਲੇ ਵਹੀਰ ਕੇ ਬਾਹਰ ਕੱਢ ਦਿੱਤਾ ਹੀ ਮੈਨੂੰ ਸੱਪ ਕਹਿੰਦਾ ਹੁਣ ਡੰਗ ਬਣਦਾ ਨਾ ਵਜੂ ਡੰਗ ਬੰਦਾ ਕਹਿੰਦਾ ਡੰਗ ਮਾਰ ਲਵੀ ਪਰ ਇੱਕ ਲਾਸਟ ਚਾਂਸ ਦੇ ਦੇ ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ ਕਹਿੰਦਾ ਪੁੱਛਣਾ ਚੱਲ ਛੱਕ ਕੱਢ ਲਾ ਉੱਥੇ ਆ ਗਿਆ ਬਾਂਦਰ ਬੰਦੇ ਨੇ ਬਾਂਦਰ ਖਿਲਾਰ ਲਿਆ ਉਹ ਕਹਿੰਦਾ ਸੱਜਣਾ ਇੱਕ ਗੱਲ ਦੱਸ ਵੀ ਮੈਂ ਇਹਨੂੰ ਕੱਢਿਆ ਝਾੜੀਆਂ ਚੋਂ ਸੱਪ ਨੂੰ ਇਹ ਮਾਰਦਾ ਡੰਗ ਮੈਂ ਕਹਿੰਦਾ ਧੰਨਵਾਦ ਕਰ ਇਹ ਕਹਿੰਦਾ ਡੰਗ ਮਾਰਨਾ ਬਾਂਦਰ ਜੀ ਤੁਸੀਂ ਦੱਸੋ ਧੰਨਵਾਦ ਬਣਦਾ ਕਿ ਡੰਗ ਬਣਦਾ ਬਾਂਦਰ ਨੇ ਗੱਲ ਹੀ ਨਵੇੜਤੀ ਕਹਿੰਦਾ ਪਹਿਲੀ ਦੇ ਗੱਲ ਮੈਂ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ ਬੰਦਾ ਕਹਿੰਦਾ ਮੈਂ ਕੱਢਿਆ ਸੱਪ ਵੀ ਕਹਿੰਦਾ ਇਹਨੇ ਕੱਢਿਆ ਬਾਂਦਰ ਕਹਿੰਦਾ ਇਦਾਂ ਨਹੀਂ ਜਾ ਤੇ ਤੂੰ ਦੁਬਾਰਾ ਝਾੜੀਆਂ 'ਚ ਅੜ ਇਹ ਤੈਨੂੰ ਕੱਢ ਕੇ ਵਿਖਾਵੇ ਫਿਰ ਮੰਨਦਾ ਲਓ ਜੀ ਸੱਪ ਭੱਜ ਕੇ ਝਾੜੀਆਂ 'ਚ ਵੜ ਗਿਆ ਬੰਦਾ ਲੱਗਾ ਕੱਢਣ ਤੇ ਬਾਂਦਰ ਨੇ ਘੁੱਟ ਫੜ ਲਿਆ ਕਹਿੰਦਾ ਅੜਿਆ ਰਹਿੰਦੇ ਨੂੰ ਚੀ ਪਹਿਲਾਂ ਕੱਢ ਕੇ ਸਵਾਦ ਵੇਖ ਲਿਆਈ ਨਾ ਵੇ ਨਾ ਡੰਗ ਮਾਰਨਾ ਹੀ ਮਾਰਨਾ ਦੁਨੀਆਂ 'ਚ ਵਿਚਰੋ ਪਰਿਵਾਰਾਂ 'ਚ ਵਿਚਰੋ ਸਰਕਾਰਾਂ 'ਚ ਵਿਚਰੋ ਕੁਝ ਸੱਪਾਂ ਅੜਗੇ ਬੈਠੇ ਆ ਇਸ ਦੇਸ਼ ਵਾਸਤੇ ਗੁਰੂ ਨੇ ਆਪਣੇ ਪੁੱਤ ਕੰਧਾਂ 'ਚ ਚਣਵਾਲੇ ਇਸ ਦੇਸ਼ ਨੇ ਡੰਗ ਮਾਰਿਆ ਤੁਹਾਡਾ ਤਖਤ ਟਾਕੇ ਤੁਹਾਡਾ 25000 ਮੁੰਡਾ ਨਜਾਇਜ਼ ਮਾਰ ਕੇ ਇਸ ਸਿਸਟਮ ਨੇ ਡੰਗ ਮਾਰਿਆ ਤੁਹਾਡੇ ਗੁਰੂ ਦੇ ਅੰਗ ਨਾਲੀਆਂ ਗਲੀਆਂ ਤੇ ਰੂੜੀਆਂ 'ਚ ਰੋੜ ਕੇ ਮੇਰਾ ਹੋ ਚੱਲਿਆ ਆਖਰੀ ਵਾਰ ਕਹਿ ਲੱਗਾ ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ